ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੇਰੀਆਂ ਭੈਣਾਂ ਸਵੇਰੇ ਸਵੇਰ ਨਿਤਨੇਮ ਕਰਨ ਤੋਂ ਬਾਅਦ ਜਦੋਂ ਆਪਣਾ ਪਹਿਲਾ ਕਦਮ ਆਪਣੀ ਰਸੋਈ ਦੇ ਵਿੱਚ ਰੱਖਦੀਆਂ ਨੇ, ਜੋ ਵੀ ਸਵੇਰੇ ਸਵੇਰ ਆਪਣੇ ਘਰ ਦੇ ਵਿੱਚ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਨੇ, ਉਹ ਨਾਸ਼ਤਾ ਤਿਆਰ ਕਰਨ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰ ਲੈਣ ਅਤੇ ਨਾਲ ਹੀ ਇਸ ਪੰਕਤੀ ਦਾ ਜਾਪ। ਤਾਂ ਇਹ ਸ਼ਬਦ ਜਾਪ ਕਿਹੜਾ ਹੈ, ਇਹ ਪੰਕਤੀ ਦਾ ਜਾਪ ਕਿਹੜਾ ਹੈ,
ਇਹ ਪੰਕਤੀ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਕੰਮ ਕਰਦੀ ਆ, ਇਹ ਸਾਰੀ ਗੱਲਬਾਤ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਦੇ ਹਾਂ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਜੋ ਕਹਾਣੀ ਆਪਾਂ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਸਿਰਫ ਸਮਝਾਉਣ ਦੇ ਲਈ ਆ, ਇਹਦੀਆਂ ਘਟਨਾਵਾਂ ਜਾਂ ਇਹਦੇ ਪਾਤਰਾਂ ਵੱਲ ਨਹੀਂ ਜਾਣਾ, ਕਹਾਣੀ ਤੋਂ ਸਿੱਖਿਆ ਪ੍ਰਾਪਤ ਕਰਨੀ ਆ। ਇੱਕ ਨਗਰ ਦੇ ਵਿੱਚ ਇੱਕ ਭਜਨ ਬੰਦਗੀ ਕਰਨ ਵਾਲੇ ਸੰਤ ਫਕੀਰ ਜੀ ਰਹਿੰਦੇ ਸੀ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹ ਸੰਤ ਫਕੀਰ ਜੀ ਰੱਬ ਦੇ ਨਾਲ ਸਿੱਧੀ ਗੱਲਬਾਤ ਕਰ ਲੈਂਦੇ ਆ। ਇਸ ਕਰਕੇ ਕਹਿੰਦੇ ਉਸ ਨਗਰ ਦੇ ਲੋਕ ਅਕਸਰ ਹੀ ਸੰਤ ਫਕੀਰ ਜੀ ਦੇ ਕੋਲ ਆਉਂਦੇ ਸਨ। ਕੋਈ ਮਨੁੱਖ ਆਪਣੀ ਕੋਈ ਦੁੱਖ ਤਕਲੀਫ ਲੈ ਕੇ ਆਉਂਦਾ ਕਿ ਬਾਬਾ ਜੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਤਕਲੀਫ ਆ, ਮੈਨੂੰ ਆਹ ਪਰੇਸ਼ਾਨੀ ਆ, ਰੱਬ ਜੀ ਨੂੰ ਪੁੱਛ ਕੇ ਦੱਸੋ ਕਿ ਮੇਰੀ ਜ਼ਿੰਦਗੀ ਦੀ ਇਹ ਪਰੇਸ਼ਾਨੀ ਕਦੋਂ ਦੂਰ ਹੋਵੇਗੀ। ਕੁਝ ਲੋਕ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਸੰਤ ਫਕੀਰ ਜੀ ਦੇ ਕੋਲ ਆਉਂਦੇ ਕਿ ਬਾਬਾ ਜੀ ਸਾਨੂੰ ਰੱਬ ਤੋਂ ਪੁੱਛ ਕੇ ਦੱਸੋ ਕਿ ਸਾਡੇ ਮਨ ਦੀ ਇਹ ਇੱਛਾ ਕਦੋਂ ਪੂਰੀ ਹੋਵੇਗੀ। ਤੇ ਕਹਿੰਦੇ ਸੰਤ ਫਕੀਰ ਜੀ ਹਰ ਇੱਕ ਨੂੰ ਜੋ ਵੀ ਉਹਨਾਂ ਦੇ ਕੋਲ ਆਉਂਦੇ ਸੀ, ਉਹਨਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਜਾਂ ਉਹਨਾਂ ਦੀਆਂ ਮਨ ਦੀਆਂ ਇੱਛਾਵਾਂ ਨੂੰ ਸੁਣ ਲੈਂਦੇ ਅਤੇ ਕਹਿੰਦੇ ਵੀ ਭਾਈ ਮੈਂ ਜਦੋਂ ਭਜਨ ਬੰਦਗੀ ਕਰਨ ਬੈਠਾਂਗਾ ਤੁਹਾਡਾ ਇਹ ਸੁਨੇਹਾ ਰੱਬ ਤੱਕ ਪਹੁੰਚਾ ਦੇਵਾਂਗਾ, ਜੋ ਵੀ ਰੱਬ ਜੀ ਅੱਗੋਂ ਤੁਹਾਡੇ ਲਈ ਜਵਾਬ ਭੇਜਣਗੇ ਉਹ ਕੱਲ੍ਹ ਨੂੰ ਆ ਕੇ ਮੇਰੇ ਤੋਂ ਲੈ ਜਾਣਗੇ। ਕਹਿੰਦੇ ਏਦਾਂ ਹੀ ਚੱਲਦਾ ਆ ਰਿਹਾ ਸੀ। ਕਹਿੰਦੇ ਇੱਕ ਦਿਨ ਸੰਤ ਫਕੀਰ ਜੀ ਦੇ ਕੋਲ ਉਸ ਨਗਰ ਦਾ ਇੱਕ ਅਮੀਰ ਆਦਮੀ ਚੱਲ ਕੇ ਆਇਆ। ਆ ਕੇ ਸੰਤ ਜੀ ਨੂੰ ਨਮਸਕਾਰ ਕੀਤੀ ਅਤੇ ਸੰਤ ਜੀ ਦੇ ਅੱਗੇ ਇੱਕ ਅਨੋਖੀ ਅਰਜ਼ੀ ਲਾ ਦਿੱਤੀ। ਕਿਹਾ ਕਿ ਸੰਤ ਜੀ ਮੈਂ ਸੁਣਿਆ ਹੈ ਤੁਹਾਡੀ ਰੱਬ ਦੇ ਨਾਲ ਸਿੱਧੀ ਗੱਲਬਾਤ ਹੋ ਜਾਂਦੀ ਆ, ਜੇ ਇਹ ਸੱਚ ਆ ਤਾਂ ਮੇਰੇ ਦੋ ਸੁਨੇਹੇ ਪਰਮ ਪਿਤਾ ਪਰਮਾਤਮਾ ਜੀ ਤੱਕ ਪਹੁੰਚਾ ਦੇਣਾ। ਸੰਤ ਫਕੀਰ ਜੀ ਨੇ ਕਿਹਾ ਕਿ ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਮੈਂ ਤੁਹਾਡਾ ਉਹ ਸੁਨੇਹਾ ਪਰਮਾਤਮਾ ਤੱਕ ਪਹੁੰਚਾ ਦਵਾਂਗਾ। ਤੇ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ, ਨਹੀਂ ਨਹੀਂ ਬਾਬਾ ਜੀ ਮੈਨੂੰ ਕੁਝ ਚਾਹੀਦਾ ਨਹੀਂ ਹੈ, ਬਲਕਿ ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਮੇਰੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਮੇਰੇ ਤਾਂ ਬੂਹਿਆਂ ਤੱਕ ਰਿਜ਼ਕ ਰੁਲਦਾ ਹੈ, ਮੈਂ ਰੱਖ ਰੱਖ ਭੁੱਲਦਾ ਹਾਂ, ਮੈਂ ਤਾਂ ਇਹ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦਾ ਹਾਂ। ਤੇ ਤੁਹਾਡੇ ਰਾਹੀਂ ਸਭ ਤੋਂ ਪਹਿਲਾਂ ਮੈਂ ਪਰਮਪਿਤਾ ਪਰਮਾਤਮਾ ਜੀ ਨੂੰ, ਰੱਬ ਜੀ ਨੂੰ ਧੰਨਵਾਦ ਭੇਜਦਾ ਹਾਂ ਕਿ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਹੈ, ਮੈਨੂੰ ਇੰਨਾ ਕੁਝ ਦਿੱਤਾ। ਅਤੇ ਦੂਸਰੀ ਮੇਰੀ ਅਰਜ਼ੀ ਅਰਦਾਸ ਇਹ ਆ ਕਿ ਰੱਬ ਜੀ ਨੂੰ ਕਹਿਣਾ ਹੁਣ ਉਹ ਮੈਨੂੰ ਦੇਣਾ ਬੰਦ ਕਰ ਦੇਣ, ਕਿਉਂਕਿ ਉਹਨਾਂ ਨੇ ਮੈਨੂੰ ਇੰਨਾ ਦੇ ਦਿੱਤਾ ਹੈ ਕਿ ਮੇਰੇ ਤੋਂ ਸਾਂਭਿਆ ਹੀ ਨਹੀਂ ਜਾਂਦਾ, ਮੈਂ ਤਾਂ ਰੱਖ ਰੱਖ ਕੇ ਭੁੱਲਦਾ ਹਾਂ। ਕਹਿੰਦੇ ਸੰਤ ਫਕੀਰ ਜੀ ਮੁਸਕਰਾਏ ਵੀ ਆਹ ਪਹਿਲਾ ਬੰਦਾ ਆਇਆ ਹੈ ਜਿਹੜਾ ਰੱਬ ਨੂੰ ਇਹ ਕਹਿ ਰਿਹਾ ਹੈ ਕਿ ਰੱਬ ਜੀ ਮੈਨੂੰ ਦੇਣਾ ਬੰਦ ਕਰ ਦੇਣ, ਬਹੁਤੇ ਤਾਂ ਇੱਥੇ ਮੰਗਣ ਹੀ ਆਉਂਦੇ ਆ। ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਵੀ ਠੀਕ ਆ ਭਾਈ, ਮੈਂ ਜਦੋਂ ਭਜਨ ਬੰਦਗੀ ਕਰਨ ਬੈਠਾਂਗਾ ਤਾਂ ਤੇਰਾ ਇਹ ਸੁਨੇਹਾ ਪਰਮ ਪਿਤਾ ਪਰਮਾਤਮਾ ਜੀ ਨੂੰ ਦੇ ਦੇਵਾਂਗਾ। ਅੱਗੋਂ ਦੇਖਦੇ ਹਾਂ ਪਰਮਾਤਮਾ ਜੀ, ਰੱਬ ਜੀ ਤੈਨੂੰ ਕੀ ਜਵਾਬ ਦਿੰਦੇ ਆ। ਕਹਿੰਦੇ ਅਗਲਾ ਦਿਨ ਹੋਇਆ, ਸਵੇਰੇ ਉੱਠ ਕੇ ਭਜਨ ਬੰਦਗੀ ਕੀਤੀ, ਸਭ ਦੀਆਂ ਅਰਦਾਸਾਂ ਬੇਨਤੀਆਂ ਪਰਮਾਤਮਾ ਦੇ ਅੱਗੇ ਕੀਤੀਆਂ। ਉਨੀ ਦੇਰ ਤੱਕ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਸੁਣਨ ਦੇ ਲਈ ਲੋਕ ਬੈਠੇ ਸਨ। ਉਹਨਾਂ ਦੇ ਵਿੱਚ ਉਹ ਅਮੀਰ ਬੰਦਾ ਵੀ ਸ਼ਾਮਲ ਸੀ ਜਿਹਨੇ ਰੱਬ ਨੂੰ ਕੱਲ੍ਹ ਦਾ ਸੁਨੇਹਾ ਭੇਜਿਆ ਸੀ, ਇੱਕ ਤਾਂ ਧੰਨਵਾਦ ਅਤੇ ਦੂਸਰਾ ਕਿ ਰੱਬ ਜੀ ਹੁਣ ਮੈਨੂੰ ਦੇਣਾ ਬੰਦ ਕਰ ਦੇਣ। ਕਹਿੰਦੇ ਸੰਤ ਫਕੀਰ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਅਮੀਰ ਬੰਦੇ ਨੂੰ ਕਹਿਣ ਲੱਗੇ ਵੀ ਭਾਈ, ਮੈਂ ਤੇਰੇ ਦੋਵੇਂ ਸੁਨੇਹੇ ਪਰਮਾਤਮਾ ਨੂੰ ਦੇ ਦਿੱਤੇ ਆ। ਪਹਿਲਾਂ ਮੈਂ ਤੇਰੇ ਵੱਲੋਂ ਭੇਜਿਆ ਹੋਇਆ ਧੰਨਵਾਦ ਪਰਮਾਤਮਾ ਨੂੰ ਦਿੱਤਾ, ਪਰਮਾਤਮਾ ਜੀ ਬੜੇ ਖੁਸ਼ ਹੋਏ, ਅਤੇ ਤੇਰਾ ਦੂਸਰਾ ਸੁਨੇਹਾ ਵੀ ਪਰਮਾਤਮਾ ਨੂੰ ਦੇ ਦਿੱਤਾ ਕਿ ਤੈਨੂੰ ਹੁਣ ਦੇਣਾ ਬੰਦ ਕਰ ਦੇਣ। ਤਾਂ ਇਹਦੇ ਲਈ ਪਰਮਾਤਮਾ ਜੀ ਨੇ ਤੇਰੇ ਲਈ ਸੁਨੇਹਾ ਭੇਜਿਆ ਹੈ। ਪਰਮਾਤਮਾ ਜੀ ਕਹਿੰਦੇ ਆ, ਰੱਬ ਜੀ ਕਹਿੰਦੇ ਆ ਵੀ ਜੇ ਹੁਣ ਤੈਨੂੰ ਕੁਝ ਨਹੀਂ ਚਾਹੀਦਾ ਤਾਂ ਫਿਰ ਤੂੰ ਅੱਜ ਤੋਂ ਹੀ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੂੰਗਾ। ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ, ਨਾ ਬਾਬਾ ਜੀ, ਮੈਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਸਕਦਾ, ਕਿਉਂਕਿ ਮੇਰੇ ਕੋਲ ਮੇਰਾ ਹੈ ਹੀ ਕੀ, ਸਭ ਕੁਝ ਤਾਂ ਉਹ ਪਰਮਪਿਤਾ ਪਰਮਾਤਮਾ ਜੀ ਨੇ ਮੈਨੂੰ ਦਿੱਤਾ ਹੈ। ਉਹਨਾਂ ਦਾ ਦਿੱਤਾ ਖਾਂਦਾ ਹਾਂ, ਉਹਨਾਂ ਦਾ ਦਿੱਤਾ ਪਹਿਨਦਾ ਹਾਂ, ਉਹਨਾਂ ਦਾ ਦਿੱਤਾ ਹੀ ਮਾਣ ਸਨਮਾਨ ਮੈਨੂੰ ਮਿਲਿਆ ਹੈ। ਇਸ ਕਰਕੇ ਮੈਂ ਉਹ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਅਤੇ ਉਹਨਾਂ ਦਾ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ। ਤੇ ਕਹਿੰਦੇ ਸੰਤ ਫਕੀਰ ਜੀ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ, ਜੇ ਤੂੰ ਉਹਨਾਂ ਦਾ ਸ਼ੁਕਰਾਨਾ ਕਰਨਾ ਨਾ ਛੱਡਿਆ ਤਾਂ ਫਿਰ ਉਹਨਾਂ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਗੱਲ ਬਿਲਕੁਲ ਸੱਚ ਆ ਜੋ ਕਹਾਣੀਕਾਰ ਨੇ ਸਾਨੂੰ ਇਹ ਕਹਾਣੀ ਦੇ ਰਾਹੀਂ ਸਮਝਾਈ ਆ ਕਿ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਹੋਰ ਜ਼ਿਆਦਾ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਰ ਕੰਮ ਵਿੱਚ, ਹਰ ਚੀਜ਼ ਵਿੱਚ ਬਰਕਤ ਪਾਉਂਦੇ ਨੇ। ਅਤੇ ਇਸ ਤੋਂ ਇਹ ਅੰਦਾਜ਼ਾ ਨਾ ਲਗਾਉਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀਆਂ ਸਿਫਤਾਂ ਦੇ ਭੁੱਖੇ ਨੇ, ਉਹ ਸਾਡੇ ਤੋਂ ਆਪਣਾ ਸ਼ੁਕਰਾਨਾ ਕਰਵਾਉਂਦੇ ਨੇ।
ਨਾ ਜੀ, ਜਦੋਂ ਆਪਾਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਉਸ ਮਨੁੱਖ ਤੇ ਮਿਹਰਬਾਨ ਹੋ ਜਾਂਦੀ ਹੈ। ਸਭ ਪਾਸਿਓਂ ਉਸ ਮਨੁੱਖ ਦੀਆਂ ਅਰਜ਼ੀਆਂ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਇਹ ਬੰਦੇ ਦੇ ਮਨ ਦੀ ਇੱਛਾ ਪੂਰੀ ਕਰੋ, ਇਹ ਬੰਦੇ ਦੀ ਜੀਵਨ ਦੀ ਇਹ ਘਾਟ ਪੂਰੀ ਕਰੋ। ਭਾਵ ਕਿ ਪੂਰੀ ਕੁਦਰਤ, ਪੂਰੀ ਕਾਇਨਾਤ ਦੀਆਂ ਸ਼ਕਤੀਆਂ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਉਸ ਬੰਦੇ ਵੱਲੋਂ ਸਿਫਾਰਿਸ਼ ਕਰਦੀਆਂ ਨੇ। ਸੋ ਇਸ ਕਰਕੇ ਕਈ ਵਾਰ ਤਾਂ ਪਰਮਪਿਤਾ ਪਰਮਾਤਮਾ ਜੀ ਨੂੰ ਉਹ ਵੀ ਦੇਣਾ ਪੈਂਦਾ ਏ ਜੋ ਮਨੁੱਖ ਦੇ ਭਾਗਾਂ ਦੇ ਵਿੱਚ, ਮਨੁੱਖ ਦੀ ਕਿਸਮਤ ਦੇ ਵਿੱਚ ਲਿਖਿਆ ਹੀ ਨਾ ਹੋਵੇ। ਸੋ ਸੰਗਤ ਜੀ, ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ ਅਤੇ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ, ਨਾਲ ਦੀ ਨਾਲ ਹੀ ਸਾਡੇ ਮਨ ਨੂੰ ਸਬਰ ਸੰਤੋਖ ਆ ਜਾਂਦਾ ਹੈ। ਸਾਡੇ ਮਨ ਦਾ ਸੁਭਾਅ ਹੈ, ਮਨ ਸਾਨੂੰ ਉਹਨਾਂ ਚੀਜ਼ਾਂ ਦੀ ਯਾਦ ਦਿਵਾਉਂਦਾ ਹੈ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ, ਉਹ ਚੀਜ਼ਾਂ ਬਾਰੇ ਯਾਦ ਦਵਾ ਕੇ ਸਾਨੂੰ ਦੁਖੀ ਕਰਨਾ ਚਾਹੁੰਦਾ ਹੈ। ਪਰ ਜਦੋਂ ਹੀ ਮਨ ਉਹਨਾਂ ਚੀਜ਼ਾਂ ਦੀ ਯਾਦ ਦਿਵਾਵੇ ਜੋ ਸਾਡੇ ਕੋਲ ਨਹੀਂ ਆ, ਤੁਸੀਂ ਨਾਲ ਦੀ ਨਾਲ ਆਪਣੇ ਮਨ ਨੂੰ ਉਹਨਾਂ ਚੀਜ਼ਾਂ ਬਾਰੇ ਦੱਸਣਾ ਸ਼ੁਰੂ ਕਰ ਦਿਆ ਕਰੋ ਜੋ ਪਰਮਾਤਮਾ ਨੇ ਤੁਹਾਨੂੰ ਦਿੱਤੀਆਂ ਨੇ। ਇਕੱਲੀ ਇਕੱਲੀ ਚੀਜ਼ ਦਾ ਪਰਮਪਿਤਾ ਪਰਮਾਤਮਾ ਜੀ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਤੁਸੀਂ ਮੈਨੂੰ ਆਹ ਚੀਜ਼ ਦਿੱਤੀ, ਮੇਰੇ ਤੇ ਆਹ ਕਿਰਪਾ ਕੀਤੀ। ਔਰ ਦੇਖਣਾ ਜਦੋਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ ਨਾ, ਗਿਣਤੀ ਮੁੱਕ ਜਾਵੇਗੀ। ਅਸੀਂ ਸ਼ੁਕਰਾਨਾ ਕਰਦੇ ਕਰਦੇ ਥੱਕ ਜਾਵਾਂਗੇ, ਪਰ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕੀਤਾ ਜਾਂਦਾ, ਕਿਉਂਕਿ ਪਰਮਪਿਤਾ ਪਰਮਾਤਮਾ ਨੇ ਸਾਨੂੰ ਦਿੱਤਾ ਹੀ ਬਹੁਤ ਕੁਝ ਹੈ। ਸਭ ਕੁਝ ਉਹਨਾਂ ਦਾ ਦਿੱਤਾ ਹੀ ਤਾਂ ਅਸੀਂ ਵਰਤ ਰਹੇ ਹਾਂ। ਸਾਡੇ ਕੋਲ ਸਾਡਾ ਕੀ ਆ? ਜਦੋਂ ਫਿਰ ਦਿੱਤਾ ਹੀ ਉਹ ਪਰਮਪਿਤਾ ਪਰਮਾਤਮਾ ਨੇ ਹੈ, ਤਾਂ ਫਿਰ ਉਹ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ ਤਾਂ ਬਣਦਾ ਹੈ। ਤਾਂ ਫਿਰ ਰੋਜ਼ ਸਵੇਰੇ ਉੱਠਦਿਆਂ ਸਾਰ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ ਹਰ ਇੱਕ ਚੀਜ਼ ਦੇ ਲਈ ਜੋ ਉਹਨਾਂ ਨੇ ਸਾਨੂੰ ਖਾਣ ਨੂੰ, ਪੀਣ ਨੂੰ, ਹੰਢਾਉਣ ਨੂੰ ਦਿੱਤੀ ਆ।
ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਸਾਡੇ ਹਰ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੋਵੇ, ਹਰ ਮਹੀਨੇ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ ਨਾ, ਉਨੀ ਹੀ ਕਿਰਪਾ ਸਾਡੇ ਤੇ ਹੋਣੀ ਆ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਹੀ ਪਹਿਲਾ ਸ਼ਬਦ ਸਾਡੇ ਮੁਖ ਦੇ ਵਿੱਚੋਂ ਇਹੋ ਨਿਕਲੇ ਕਿ ਵਾਹਿਗੁਰੂ ਤੇਰਾ ਸ਼ੁਕਰ ਆ। ਪਹਿਲਾਂ ਬੀਤੀ ਸੋਹਣੀ ਰਾਤ ਦੇ ਲਈ, ਫਿਰ ਇਹ ਸੋਹਣੇ ਸਰੀਰ ਦੇ ਲਈ, ਫਿਰ ਆਪਣੇ ਪਰਿਵਾਰ ਦੇ ਲਈ, ਕਾਰੋਬਾਰ ਦੇ ਲਈ, ਭਾਵ ਕਿ ਮਾਲਕ ਨੇ ਜੋ ਜੋ ਦਾਤਾਂ ਸਾਨੂੰ ਬਖਸ਼ੀਆਂ ਨੇ। ਤੇ ਰੋਟੀ ਖਾਣ ਵੇਲੇ ਵੀ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਮੇਰੀਆਂ ਭੈਣਾਂ ਜਦੋਂ ਸਵੇਰੇ ਉੱਠਦੀਆਂ ਨੇ ਤਾਂ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾਂ ਰਸੋਈ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਸ਼ਬਦ ਜਾਪ ਕਰਦਿਆਂ ਹੋਇਆਂ ਆਪਣੀ ਰਸੋਈ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਖਾਸ ਕਰਕੇ ਜਦੋਂ ਆਪਾਂ ਸਵੇਰੇ ਸਵੇਰ ਆਪਣੇ ਪਰਿਵਾਰ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹਾਂ ਤਾਂ ਉਦੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਪਰਿਵਾਰ ਦੇ ਲਈ ਚਾਹ, ਦੁੱਧ ਜਾਂ ਨਾਸ਼ਤਾ ਤਿਆਰ ਕਰੋ। ਕੋਈ ਔਖਾ ਕੰਮ ਨਹੀਂ ਆ। ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਫਿਰ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਜੇ ਕੁਝ ਵੀ ਨਹੀਂ ਕਹਿ ਸਕਦੇ ਤਾਂ ਇੰਨਾ ਤਾਂ ਕਹਿ ਸਕਦੇ ਆ ਨਾ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਬਸ ਇਹ ਪਰਮਾਤਮਾ ਤੇਰਾ ਸ਼ੁਕਰ ਕਹਿਣ ਦੇ ਨਾਲ ਬਹੁਤ ਕਿਰਪਾ ਹੁੰਦੀ ਆ। ਸੋ ਹਰ ਦਿਨ ਦੀ ਸ਼ੁਰੂਆਤ ਇਸੇ ਤਰ੍ਹਾਂ ਹੋਣੀ ਚਾਹੀਦੀ ਆ, ਹਰ ਮਹੀਨੇ ਦੀ ਸ਼ੁਰੂਆਤ ਇਸੇ ਤਰ੍ਹਾਂ ਹੋਣੀ ਚਾਹੀਦੀ ਆ। ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ ਹੈ, ਤਾਂ ਕੱਲ੍ਹ ਸੰਗਰਾਂਦ ਵਾਲੇ ਦਿਨ ਵੀ ਮੇਰੀਆਂ ਭੈਣਾਂ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਗੁਰਬਾਣੀ ਦਾ ਪਾਠ ਕਰਕੇ ਜਦੋਂ ਆਪਣਾ ਪਹਿਲਾ ਕਦਮ ਆਪਣੀ ਰਸੋਈ ਦੇ ਵਿੱਚ ਰੱਖਣਾ ਹੈ ਤਾਂ ਉੱਥੇ ਜਾ ਕੇ ਵੀ ਮੂਲ ਮੰਤਰ ਜੀ ਦਾ ਜਾਪ ਅਤੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਜਾਂ ਜਿਸ ਵੀ ਹਿਸਾਬ ਦੇ ਨਾਲ ਤੁਸੀਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹੋ, ਜੋ ਵੀ ਤੁਸੀਂ ਸ਼ੁਕਰਾਨੇ ਦੇ ਵਿੱਚ ਵਾਹਿਗੁਰੂ ਜੀ ਦੇ ਲਈ ਬੋਲਣਾ ਚਾਹੁੰਦੇ ਹੋ ਨਾ, ਬੋਲ ਦਿਓ। ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਮਾਲਕ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨ ਦਾ ਸੌਖਾ ਤਰੀਕਾ ਹੈ ਕਿ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸ਼ੁਕਰਾਨੇ ਦੇ ਵਿੱਚ ਬਹੁਤ ਬਰਕਤਾਂ ਨੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਅਤੇ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਸੰਗਤ ਜੀ ਹਰ ਵੀਡੀਓ ਬਣਾਉਣ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਕਿ ਅਸੀਂ ਗੁਰੂ ਵਾਲੇ ਬਣੀਏ।